ਬੱਚੀਆਂ, ਬੱਚੇ ਜਦੋਂ ਅਸੀਂ ਸਕੂਲ ਪੜ੍ਹਨ ਪਾ ਦਿੰਨੇ ਆ, ਘਰ ਛੋਟਾ ਜਿਹਾ ਬੱਚਾ ਤਿੰਨ ਸਾਲ ਦੀ ਉਮਰ ਤੱਕ ਜਿੱਦ ਕਰਦਾ, ਮਾਂ-ਬਾਪ ਝੱਲਦੇ ਵੀ ਆ। ਜਿਹੜੀ ਚੀਜ਼ ਮੰਗਦਾ ਬੱਚੇ ਨੂੰ ਲਿਆ ਕੇ ਦਿੰਦੇ ਆ, ਉਸੇ ਵੇਲੇ ਹਾਜ਼ਰ ਕਰ ਦਿੰਦਾ ਮਾਂ-ਬਾਪ। ਪਰ ਜਿੱਦਣ ਸਕੂਲ ਜਾਣਾ, ਉਦਣ ਮਾਂ-ਬਾਪ ਨੂੰ ਵੀ ਪਤਾ ਵੀ ਅਸੀਂ ਸਕੂਲ ਦੇ ਵਿੱਚ ਫੀਸ ਭਰੀ ਆ। ਬੱਚੇ ਘਰੋਂ ਕੋਈ ਵੀ ਆਪਣਾ ਖਿਡੌਣਾ ਨਹੀਂ ਲੈ ਕੇ ਜਾ ਸਕਦੇ, ਉੱਥੇ ਜਾ ਕੇ ਆਪਣੀ ਮਰਜ਼ੀ ਨਹੀਂ ਕਰ ਸਕਦੇ, ਮਰਜ਼ੀ ਦਾ ਕੱਪੜਾ ਨਹੀਂ ਪਾ ਸਕਦੇ। ਜਿਹੜੀ ਸਕੂਲ ਦੀ ਵਰਦੀ ਆ, ਉਹੀ ਵਰਦੀ ਦੇ ਵਿੱਚ ਬੱਚਾ ਸਕੂਲ ਭੇਜਣਾ। ਤੇ ਅੱਜ ਇਹਦੀ ਗੋਦ ਵਿੱਚ ਬੈਠੇ ਹੋ, ਕੀ ਆ ਪਤਾ? ਇਹ ਸਿੱਖੀ ਦਾ ਸਕੂਲ ਆ। ਤੇ ਇਸ ਸਿੱਖੀ ਦੇ ਸਕੂਲ ਵਿੱਚ ਜਦੋਂ ਦਾਖਲਾ ਲਈਦਾ, ਸਤਿਗੁਰੂ ਸਮੇਂ-ਸਮੇਂ ਦੇ ਨਾਲ ਪਰਖ ਦਾ ਪਰਚਾ ਪਾਉਂਦੇ ਆ। ਆਏ ਤੇ ਅਸੀਂ ਸਤ ਸੰਗਤ ਕਰਨ ਵਾਸਤੇ ਆ, ਪਰ ਇੱਥੇ ਦਰਸ਼ਨ ਕਰਨ ਤੋਂ ਪਹਿਲਾਂ ਕਿਸੇ ਬੱਚੇ ਦੇ ਹੱਥ ਵਿੱਚ ਗੁਬਾਰਾ ਫੜਾ ਦਿੱਤਾ, ਕਿਸੇ ਨੇ ਬਾਜਾ ਫੜਾ ਦਿੱਤਾ, ਉਹ ਰੌਲਾ ਪਾਉਂਦੇ ਇੱਧਰ ਜਾਂਦੇ ਆ, ਰੌਲਾ ਪਾਉਂਦੇ ਉੱਧਰ ਜਾਂਦੇ ਆ। ਅਸੀਂ ਆਪਣੇ ਬੱਚਿਆਂ ਨੂੰ Dicipline ਹੀ ਨਹੀਂ ਸਿਖਾ ਸਕੇ। ਇੱਕ ਮਾਂ ਵਾ ਜਿਹੜੀ ਬੱਚੇ ਨੂੰ ਸਾਧ ਬਣਾ ਸਕਦੀ ਆ, ਇੱਕ ਮਾਂ ਹੈ ਜਿਹੜੀ ਬੱਚਿਆਂ ਨੂੰ ਚੋਰ ਵੀ ਬਣਾ ਸਕਦੀ ਆ।